ਜੇ ਇੰਡੀਆ ਦੇ ਵਿੱਚ ਪੁਲਿਸ ਜੁੱਤੀਆਂ ਸਮੇਤ ਗੁਰਦੁਆਰੇ ਚਲੀ ਜਾਏ ਤੇ ਅਸੀਂ ਉੱਥੇ ਖੂਨ ਦੀਆਂ ਨਦੀਆਂ ਵਹਾ ਦਿੰਦੇ ਹਾਂ। ਇੱਥੇ ਸਾਡੇ ਗੁਰਦੁਆਰਿਆਂ 'ਚ ਜੁੱਤੀਆਂ ਲੈ ਕੇ
ਭਾਊ ਸਤਿ ਸ੍ਰੀ ਅਕਾਲ। ਭਾਊ, ਆਹ ਵੀਡੀਓ ਸੁਣੀਏ। ਸਿੰਘ ਸਾਹਿਬ ਨੇ ਗੱਲਾਂ ਬੜੀਆਂ ਵਧੀਆ ਕੀਤੀਆਂ ਕਿ ਸਿੱਖ ਕੌਮ ਨੂੰ ਸਿਰ ਜੋੜਨ ਦੀ ਲੋੜ ਆ। ਵਰਲਡ ਜੀਓ ਪੋਲਿਟਿਕਸ ਦੇ ਵਿੱਚ ਕੀ ਵਾਪਰ ਰਿਹਾ, ਅਸੀਂ ਇਹਦੇ ਬਾਰੇ ਜਾਣ ਨਹੀਂ ਰਹੇ ਤੇ ਆਪਸ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਝਗੜ ਰਹੇ ਹਾਂ। ਆਓ ਪਹਿਲਾਂ ਸਿੰਘ ਸਾਹਿਬ ਤੋਂ ਸੁਣੀਏ, ਬਾਕੀ ਗੱਲ ਫੇਰ ਕਰਾਂਗੇ।
ਜੇ ਇੰਡੀਆ ਦੇ ਵਿੱਚ ਪੁਲਿਸ ਜੁੱਤੀਆਂ ਸਮੇਤ ਗੁਰਦੁਆਰੇ ਚਲੀ ਜਾਏ ਤੇ ਅਸੀਂ ਉੱਥੇ ਖੂਨ ਦੀਆਂ ਨਦੀਆਂ ਵਹਾ ਦਿੰਦੇ ਹਾਂ। ਇੱਥੇ ਸਾਡੇ ਗੁਰਦੁਆਰਿਆਂ 'ਚ ਜੁੱਤੀਆਂ ਲੈ ਕੇ ਪੁਲਿਸ ਆ ਰਹੀ ਹੈ, ਸਾਨੂੰ ਸ਼ਰਮ ਨਹੀਂ ਆ ਰਹੀ। ਚਾਰ ਸਿੱਖ ਬਿਠਾ ਲਓ, ਬਹਿਸ ਕਿੱਥੋਂ ਸ਼ੁਰੂ ਹੁੰਦੀ? ਮੀਟ ਖਾਣਾ ਕਿ ਨਹੀਂ ਖਾਣਾ, ਦਾੜ੍ਹੀ ਬੰਨ੍ਹਣੀ ਕਿ ਖੋਲ੍ਹਣੀ ਹੈ? ਉਹ ਕਿੱਦਾਂ ਦੀਆਂ ਸਾਡੀਆਂ ਬਹਿਸਾਂ ਬਣ ਗਈਆਂ। ਲੰਗਰ ਕੁਰਸੀਆਂ ਤੇ ਖਾਣਾ ਚਾਹੀਦਾ, ਟੇਬਲਾਂ ਤੇ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ? ਉਹ ਯਾਰ, ਦੋ ਰੋਟੀਆਂ ਖਾਣੀਆਂ ਨੇ, ਦੋ ਰੋਟੀਆਂ ਖਾਣੀਆਂ, ਜੇ ਭੁੰਜੇ ਬਹਿ ਕੇ ਚੰਗੀ ਤਰ੍ਹਾਂ ਖਾ ਹੁੰਦੀਆਂ ਖਾ ਲਓ, ਜੇ ਟੇਬਲ ਤੇ ਖਾ ਹੁੰਦੀਆਂ ਚੰਗੀ ਤਰ੍ਹਾਂ ਉਹ ਖਾ ਲਓ। ਇਹਦੇ ਮਸਲਾ ਕੀ ਹੈ ਲੜਾਈ ਝਗੜੇ ਦਾ? ਮਤਲਬ ਸਾਡੀ ਹਾਲਤ ਕੀ ਹੈ ਕਿ ਗੁਰਦੁਆਰਿਆਂ ਦੇ ਵਿੱਚ ਜੇ ਮੇਰਾ ਲੈਕਚਰ ਤੁਹਾਨੂੰ ਪਸੰਦ ਨਹੀਂ ਤੇ ਮੇਰੀ ਪੱਗ ਵੀ ਲਾਹ ਸਕਦੇ ਹੋ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ। ਔਰ ਗੁਰਦੁਆਰੇ ਦੀ ਸਟੇਜ ਦੇ ਉੱਤੇ ਬੈਠ ਕੇ ਮੈਂ ਜੋ ਮਰਜ਼ੀ ਕਹਿ ਸਕਦਾ, ਮੈਨੂੰ ਇਸ ਤਰ੍ਹਾਂ ਦਾ ਅਧਿਕਾਰ ਮਿਲ ਜਾਂਦਾ ਕਿ ਮੈਂ ਭਾਵੇਂ ਫਿਰ ਗੁਰੂ ਸਾਹਿਬ ਦੇ ਹਰ ਚੀਜ਼ ਦੇ ਉੱਤੇ ਇਤਰਾਜ਼ ਕਰ ਸਕਦਾ। ਮੈਨੂੰ ਇਹ ਸੈਂਸ ਹੀ ਨਹੀਂ ਰਹਿੰਦੀ ਕਿ ਮੈਂ ਗੁਰਦੁਆਰੇ ਦੀ ਸਟੇਜ ਦੇ ਉੱਤੇ ਬੈਠਾ ਤੇ ਮੈਨੂੰ ਕੀ ਬੋਲਣਾ ਚਾਹੀਦਾ ਤੇ ਕੀ ਨਹੀਂ ਬੋਲਣਾ ਚਾਹੀਦਾ, ਕਿਉਂਕਿ ਡਾਲਰ ਮਿਲਦੇ ਨੇ, ਡਾਲਰਾਂ ਦੇ ਢੇਰ ਅਸੀਂ ਅੰਨ੍ਹੇਵਾਹ ਲਾਈ ਜਾਂਦੇ ਹਾਂ। ਕਈ ਵਾਰੀ ਤੇ ਸੁਣਨ ਤੋਂ ਬਿਨਾਂ ਹੀ ਲਾਈ ਜਾਂਦੇ ਹਾਂ। ਇੱਕ ਰੂਟੀਨ ਹੈ, ਇਹ ਵੀ ਇੱਕ ਰਸਮ ਹੈ ਕਿ ਇੱਥੇ ਕਰਮਕਾਂਡ ਹੈ। ਮੈਂ ਵੇਖਿਆ ਕਿ ਕਥਾਵਾਚਕ ਕਥਾ ਕਰ ਰਿਹਾ, ਕਥਾ ਸੁਣੀ ਨਹੀਂ, ਮੱਥਾ ਟੇਕਣ ਤੋਂ ਬਾਅਦ 2-5 ਡਾਲਰ ਉਹਨੂੰ ਚੜ੍ਹਾ ਦੇਣੇ ਨੇ। ਪਤਾ ਨਹੀਂ ਉਹਨੇ ਕੀ ਬੋਲਣਾ ਜਾਂ ਕੀ ਉਹਦਾ ਬੋਲਿਆ ਕੋਈ ਅਰਥ ਵੀ ਰੱਖਦਾ ਕਿ ਨਹੀਂ। ਤੋਂ ਪਿਛਲੇ ਸਮੇਂ ਦੇ ਵਿੱਚ ਕੁਝ ਘਟਨਾਵਾਂ ਇੰਟਰਨੈਸ਼ਨਲੀ ਜਰਮਨ ਦੇ ਵਿੱਚ ਘਟੀਆਂ ਨੇ, ਇਟਲੀ ਦੇ ਵਿੱਚ ਘਟੀਆਂ ਨੇ, ਮਲੇਸ਼ੀਆ ਦੇ ਵਿੱਚ ਘਟੀਆਂ ਨੇ, ਕੈਨੇਡਾ ਦੇ ਵਿੱਚ ਕਈ ਵਾਰੀ ਅਜਿਹੀਆਂ ਘਟਨਾਵਾਂ ਘਟੀਆਂ ਨੇ। ਮੈਨੂੰ ਨਹੀਂ ਪਤਾ ਕੈਲਗਰੀ 'ਚ ਕਦੀ ਘਟੀ ਹੈ ਕਿ ਨਹੀਂ, ਪਰੰਤੂ ਟੋਰਾਂਟੋ 'ਚ ਇਹੋ ਜਿਹੀਆਂ ਬੜੀਆਂ ਘਟਨਾਵਾਂ ਘਟੀਆਂ ਨੇ। ਗੁਰਦੁਆਰਿਆਂ ਦੇ ਵਿੱਚ ਪੱਗਾਂ ਲਾਹੀਆਂ ਗਈਆਂ ਨੇ। ਔਰ ਵੇਖੋ ਅਫਸੋਸ ਦੀ ਗੱਲ, ਜੇ ਇੰਡੀਆ ਦੇ ਵਿੱਚ ਪੁਲਿਸ ਜੁੱਤੀਆਂ ਸਮੇਤ ਗੁਰਦੁਆਰੇ ਚਲੀ ਜਾਏ ਤੇ ਅਸੀਂ ਉੱਥੇ ਖੂਨ ਦੀਆਂ ਨਦੀਆਂ ਵਹਾ ਦਿੰਦੇ ਹਾਂ। ਇੱਥੇ ਸਾਡੇ ਗੁਰਦੁਆਰਿਆਂ 'ਚ ਜੁੱਤੀਆਂ ਲੈ ਕੇ ਪੁਲਿਸ ਆ ਰਹੀ ਹੈ, ਸਾਨੂੰ ਸ਼ਰਮ ਨਹੀਂ ਆ ਰਹੀ। ਅਸੀਂ ਕਦੀ ਸੋਚਣ ਲਈ ਸੀਰੀਅਸ ਨਹੀਂ ਹੋਏ ਕਿ ਇਹ ਸਿਚੁਏਸ਼ਨ ਜਿਹੜੀ ਬਣ ਰਹੀ ਹੈ, ਇਹਦੇ ਅਖੀਰ ਰਿਜ਼ਲਟ ਕੀ ਨਿਕਲਣਗੇ। ਮੈਂ ਭਵਿੱਖਬਾਣੀਆਂ ਕਰਨੀਆਂ ਨੇ। ਅੱਜ ਵੈਸੇ ਤਾਂ ਇੰਡੀਆ ਦੇ ਵਿੱਚ ਵੀ ਹਾਲਾਤ ਅਜਿਹੇ ਨੇ ਕਿ 18 ਸਾਲ ਤੋਂ ਲੈ ਕੇ ਜਾਂ 16 ਸਾਲ ਤੋਂ ਲੈ ਕੇ 32-35 ਸਾਲ ਦਾ ਨੌਜਵਾਨ ਗੁਰਦੁਆਰੇ 'ਚ ਨਹੀਂ ਆ ਰਿਹਾ, ਗੁਰਦੁਆਰੇ 'ਚ ਨਹੀਂ ਆ ਰਿਹਾ। ਉਹ ਨਾਰਾਜ਼ ਹੈ। ਅਸੀਂ ਜਿਹੜੇ ਬੁੱਢੇ ਆ ਨਾ, ਅਸੀਂ ਉਹਦੇ ਤੋਂ, ਉਹ ਸਾਡੇ ਤੋਂ ਨਾਰਾਜ਼ ਹੈ। ਉਹ ਬਗਾਵਤ ਨਹੀਂ ਕਰ ਰਿਹਾ, ਪਰੰਤੂ ਬਗਾਵਤ ਉਹਨੇ ਕਰ ਵੀ ਦਿੱਤੀ ਹੈ ਦਾੜ੍ਹੀ ਕੇਸ ਕਟਾ ਕੇ। ਇਹ ਗੱਲਾਂ ਕੋਈ ਨਹੀਂ ਕਰੇਗਾ ਜਿਹੜੀਆਂ ਅੱਜ ਮੈਂ ਕਰ ਚੱਲਿਆ। ਉਹਨੇ ਬਗਾਵਤ ਕੀਤੀ ਹੈ, ਖਾਮੋਸ਼ ਬਗਾਵਤ ਤੁਹਾਡੇ ਸਿਸਟਮ ਦੇ ਖਿਲਾਫ।
ਅੱਜ ਸਿੱਖ ਮਸਲੇ ਇੰਨੇ ਬਣਾ ਦਿੱਤੇ ਗਏ ਨੇ, ਹਰ ਆਡੀਅੰਸ ਦੇ ਵਿੱਚ ਲੜਾਈ ਝਗੜੇ, ਵਾਦ ਵਿਵਾਦ ਇਸ ਲੈਵਲ ਤੱਕ ਕਰ ਦਿੱਤੇ ਗਏ ਨੇ ਕਿ ਮੈਨੂੰ ਇਉਂ ਲੱਗਦਾ ਹੈ, ਮੈਂ ਇੱਕ ਛੋਟੀ ਜਿਹੀ ਘਟਨਾ ਸੁਣਾਵਾਂਗਾ ਕਿਉਂਕਿ ਮੈਂ ਪਹਿਲਾਂ ਹੀ ਕਿਹਾ ਕਿ 40-45 ਮਿੰਟਾਂ 'ਚ ਬਹੁਤ ਕੁਝ ਮੈਂ ਕਹਿਣਾ ਚਾਹੁੰਦਾ। ਕੁਝ ਸਾਲ ਪਹਿਲਾਂ ਮੇਰੇ ਡਿਪਾਰਟਮੈਂਟ ਦੇ ਵਿੱਚ ਸੈਮੀਨਾਰ ਸੀ ਤੇ ਸਾਡੇ ਚੋਂ ਇੱਕ ਆਡੀਅੰਸ ਦੇ ਵਿੱਚੋਂ ਆਪਣੇ ਆਪ ਨੂੰ ਬੜਾ ਫੰਨੇਕਾਰ ਸਮਝਦਾ ਹੋਏਗਾ, ਜਿਹਨੇ ਟਿੱਪਣੀ ਕੀਤੀ। ਉਹ ਉੱਠ ਕੇ ਕਹਿੰਦਾ, ਕਿਉਂਕਿ ਸਾਡੇ ਸੈਮੀਨਾਰਾਂ ਦੇ ਵਿੱਚ ਮੁਸਲਮਾਨ ਵੀ ਆਉਂਦੇ ਨੇ, ਈਸਾਈ ਵੀ ਆਉਂਦੇ ਨੇ, ਸਾਰੇ ਧਰਮਾਂ ਦੇ ਲੋਕ ਜਿਹੜੇ ਸਕਾਲਰ ਨੇ, ਅਸੀਂ ਬੁਲਾਉਂਦੇ ਹਾਂ ਉਹਨਾਂ ਨੂੰ। ਉਹ ਕਹਿਣ ਲੱਗਾ, ਵੇਖੋ ਜੀ, ਸਿੱਖ ਧਰਮ ਸਾਡੇ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਹੈ, ਇੱਕ ਸਾਡੀ ਮਰਿਆਦਾ ਹੈ। ਆਹ ਈਸਾਈ ਨੇ, ਮੁਸਲਮਾਨ ਨੇ, ਇਹਨਾਂ ਵਿੱਚ ਵੇਖੋ ਕਿੰਨੇ ਫਿਰਕੇ ਬਣ ਗਏ। ਉਹਨਾਂ ਚੋਂ ਇੱਕ ਈਸਾਈ ਉੱਠਿਆ, ਉਹ ਕਹਿੰਦਾ, ਮੈਨੂੰ 1 ਮਿੰਟ ਦਿਓ। ਉਹ ਈਸਾਈ ਕਹਿਣ ਲੱਗਾ, ਕਹਿੰਦਾ, ਈਸਾਈਆਂ ਨੂੰ ਬਣਿਆ 2000 ਸਾਲ ਹੋ ਗਏ ਨੇ, ਈਸਾਈ ਧਰਮ ਨੂੰ ਬਣਿਆ। ਤੇ ਜੇ 2000 ਸਾਲਾਂ 'ਚ ਅਸੀਂ ਮੰਨ ਲੈਂਦੇ ਹਾਂ ਕਿ ਸਾਡੇ ਵਿੱਚ ਡਿਵੀਜ਼ਨ ਹੋਈ ਹੈ, ਸਾਡੇ ਬਹੁਤ ਸਾਰੇ ਫਿਰਕੇ ਨੇ, ਤੇ ਤੁਸੀਂ ਤਾਂ ਅਜੇ 300 ਸਾਲ ਹੋਏ ਨੇ ਗੁਰੂ ਸਾਹਿਬ ਦੇ, ਮਤਲਬ 1708 ਤੋਂ ਬਾਅਦ 300 ਸਾਲ ਹੋਏ ਨੇ, ਤੁਸੀਂ ਰੋਜ਼ ਵੇਖਿਓ ਛਿੱਤਰੋ ਛਿੱਤਰੀ ਹੋਣਾ। ਇਹ ਗੱਲ 15 ਕੁ ਸਾਲ ਪਹਿਲਾਂ ਦੀ ਮੈਂ ਸੁਣਾ ਰਿਹਾ ਤੁਹਾਨੂੰ, ਭਵਿੱਖਬਾਣੀ ਹੈ, ਭਵਿੱਖਬਾਣੀਆਂ ਵੇਖੋ ਕਿੱਦਾਂ ਹੁੰਦੀਆਂ। ਅੱਜ ਅਸੀਂ ਹੋ ਰਹੇ ਹਾਂ ਛਿੱਤਰੋ ਛਿੱਤਰੀ, ਕਿਸੇ ਇੱਕ ਮਸਲੇ ਤੇ ਅਸੀਂ ਇੱਕ ਨਹੀਂ ਗੇ, ਕਿਸੇ ਇੱਕ ਮਸਲੇ ਤੇ।
ਹਾਂਜੀ ਵੀਰੋ, ਸਿੰਘ ਸਾਹਿਬ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਕਿ ਕੌਮੀ ਏਕਤਾ ਦੀ ਬਹੁਤ ਜ਼ਰੂਰਤ ਆ। ਚੰਗੀ ਲੱਗੀ ਤੇ ਸ਼ੇਅਰ ਕਰਿਓ।